ਟਰਾਂਸਫਾਰਮ ਚੋਰੀ ਕਰਨਾ ਹੈ ਚੋਰਾਂ ਨੂੰ ਚੋਰੀ ਪੈ ਗਈ ਮਹਿੰਗੀ ਪਿੰਡ ਦੇ ਲੋਕਾਂ ਦੇ ਵੱਲੋਂ ਕੀਤੀ ਗਈ ਛੇਤਰ ਪ੍ਰੇੜ ਅਤੇ ਸਮਾਨ ਕੀਤਾ ਬਰਾਮਦ ਇਹ ਤਸਵੀਰਾਂ ਧਰਮਕੋਟ ਦੀਆਂ ਨੇ ਜਿੱਥੇ ਧਰਮਕੋਟ ਦੇ ਖੇਤਾਂ ਦੇ ਵਿੱਚ ਦੋ ਚੋਰ ਟਰਾਂਸਫਾਰਮ ਦੀ ਚੋਰੀ ਕਰਨ ਦੇ ਲਈ ਆਏ ਸੀ ਜਿੱਥੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਰੰਗੇ ਹਥੀ ਕਾਬੂ ਕਰ ਲਿਆ ਜਿੱਥੇ ਕਾਬੂ ਕਰਦਿਆਂ ਚੋਰੀ ਦਾ ਸਾਰਾ ਸਮਾਨ ਅਤੇ ਮੋਟਰ ਦਾ ਸਮਾਨ ਬਰਾਮਦ ਕੀਤਾ ਗਿਆ ਉੱਥੇ ਹੀ ਲੋਕਾਂ ਦੀ ਭੀੜ ਇਸ ਕਦਰ ਹੋ ਗਈ ਕਿ ਲੋਕਾਂ ਨੇ ਇਹਨਾਂ ਚੋਰਾਂ ਤੋਂ ਅੱਕੇ ਹੋયા ਤਾਂ ਛਿੱਤਰਫੇੜ ਕਰ ਦਿੱਤੀ ਅਤੇ ਉਹਨਾਂ ਦੀ ਜਮ ਕੇ ਕੁੱਟਮਾਰ ਵੀ ਕੀਤੀ ਗਈ ਜਿੱਥੇ ਇਹ ਚੋਰ ਹੋਰ ਵੀ ਕਈ ਚੋਰੀਆਂ ਮੰਨ ਗਏ ਤਾਂ ਦੇਖੋ ਪੂਰੀ ਵੀਡੀਓ ਆ ਦੇਖੋ ਜੀ ਇੱਕ ਮੁੰਡਾ ਆ ਧਰਮਕੋਟ ਦਾ ਜੀ ਇੱਕ ਮੁੰਡਾ ਆ ਧਰਮਕੋਟ ਦਾ ਜੀ ਆ ਇਹਨਾਂ ਟਰਾਂਸਫਰ ਨੂੰ ਚੋਰੀ ਕੀਤਾ ਸੀਗਾ ਭਾਈ ਪੱਪੂ ਕਿਥਿਆ ਅੰਦਰਸ਼ਕ ਲੋਨੀ ਇਹ ਹੈਗੇ ਜੀ ਧਰਮਕੋਟ ਦੇ ਜੀ ਆ ਮੁੰਡਾ ਜੀ ਇਹ ਕਾਹ ਜੀ ਤੁਸੀਂ ਆਪਣੇ ਮੂੰਹ ਆਪ ਬੋਲਦੇ ਕਿਹੜੇ ਕਵਾੜੀਆਂ ਨੂੰ ਵਿੱਚ ਚੋਰੀ ਤੇ ਜੀ ਬੱਗਾ ਬੱਗਾ ਕੁਵਾਰੀਆ ਬੋਲਦੇ ਆ ਜੀ ਤੁਹਾਨੂੰ ਕੋਟ ਇਹ ਨੂੰ ਨਹੀਂ ਕਿਹੜੀ ਦਾ ਬੱਗਾ ਬੱਗਾ ਤੁਸੀਂ ਕਿਹੜੇ ਸ਼ਹਿਰ ਦਾ ਧਰਮਕੋੜ ਵੀ ਧਰਮਕੋੜ ਦਾ ਤੁਸੀਂ ਕਿੰਨੇ ਬੰਦੇ ਆ ਸਾਰੇ ਜਣੇ ਪੰਜ ਛੇ ਜਣੇ ਆ ਜੀ ਇਹ ਠੀਕ ਆ ਬਾਾਕੀ ਕਿੱਥੋਂ ਦੇ ਆ ਧਰਮਕੋੜ ਦੇ ਮੋਟਰਸਾਈਕਲ ਕਿਹਦਾ ਵਾ ਨਾਲ ਆ ਜਿਹੜਾ ਵਾ ਦੂਜੇ ਦਾ ਨਾਮ ਪੁੱਛੋ ਆਜੋ ਭਈ ਮੋਟਰਸਾ ਬੋਲੋ ਕਿਹਦਾ ਵਾ ਇਹ ਵੀ ਸਾਡਾ ਵੇ ਤੁਹਾਡਾ ਆਈ ਆ ਕਿਹਦਾ ਵਾ ਮੋਟਰਸਾ ਤੇਰਾ ਵਾ ਜਾਂ ਕਿਹਦਾ ਵਾ ਇਹਦੇ ਨਾਮ ਆ ਆ ਕੀਟਾ ਪਿਆ ਆ ਵਾ ਨਹੀਂ ਰੇ ਦਾ ਕੀਦਾ ਵਾ ਕੀਦਾ ਕਰਦਾ ਹਾਂ ਜੀ ਮਨਾਰ ਕੇ ਮੋਟਰਸਾਈਕਲ ਕਰਨ ਕਰ ਜਿਹਦਾ ਮਰਜ਼ੀ ਤਿਆਡਾ ਆਵਦਾ ਵਾ ਕਿ ਉਹਦਾ ਥਾਬੇ ਵਾਲੇ ਦਾ ਵਾ ਕੀਦਾ ਬੱਚੋ ਨਾ ਸਾਡਾ ਆਵਦਾ ਹੋਏ ਇਹਦੀ ਕਾਪੀ ਹਰ ਸੀ ਕਿੱਥੇ ਰੱਖੀ ਹੈ ਕਾਪੀ ਹਰ ਸੀ ਹੈ ਨਹੀਂ ਜੀ ਇਹਦਾ ਡਾ ਮੰਗਰ ਮਗਾ ਨੰਬਰ ਮਾਇਆ ਵਾ ਦੇਖਾਂ ਕਰ ਉਹ ਸਪਲਾਈਡਰ ਦਾ ਸ਼ੋਅ ਹੋਈ ਜਾਣਾ ਕਰਾਂਗੇ ਹੁਣ ਹੀ ਨੇ ਇਹ ਆਇਆ ਇਹ ਮੋਟਰਸਾਈਕਲ ਤਾਂ ਨੰਬਰ ਇਹਨੂੰ ਸੱਚ ਮਾਰ ਕੇ ਦੇਖਿਆ ਵੀ ਇਹ ਮੋਟਰਸਾਈਕਲ 2005 ਵਾਲਾ ਸਪਲੈਂਡਰ ਦਾ ਹੈ ਮੋਟਰਸਾਈਕਲ ਹੈਗਾ ਜੀ ਇਹ TVS ਸਜੂਕੀ ਵਾਲਾ ਹੈ ਜੀ ਇਹ ਚੀਜ਼ ਹੈ ਏ ਢਾਬੇ ਤੋਂ ਰੋਟੀ ਖਾਦੀ ਆ ਢਾਬੇ ਤੋਂ ਮੁੰਡਿਆਂ ਕੋਲ ਜਿੱਥੇ ਜਾ ਕੇ ਦੇ ਲਿਆ ਜਾਂ ਕੀ ਦਿੱਤਾ ਇਹ ਵੀਰਿਆਂ ਨੂੰ ਕੋਈ ਤਰਦੀਸ਼ ਕੀਤੀ ਜਾਵੇ ਅਸੀਂ ਮਲਾਜੂ ਨਹੀਂ ਸੱਦੇ ਇੱਥੇ ਜੀ ਇਹ 6 ਬੰਦੇ ਆ ਜੀ ਆਪਣੇ ਆਪ ਚ ਬੋਲਦੇ ਆ ਜੀ ਇਹ ਟ੍ਰਾਂਸਫਰ ਨਹੀਂ ਤੋਂ ਸਰਗਰਮ ਬਹੁਤ ਜ਼ਿਆਦਾ ਜੀ ਸਾਡੇ ਤਕਰੀਬਨ ਰੋਜ਼ ਦੇ 5-7 5-7 ਟ੍ਰਾਂਸਫਰ ਲੈਂਦੇ ਆ ਜੀ ਮੂੰ ਤਾਂ ਕਰਾਦਾ ਓਏ ਇਹ ਕੰਮ ਡੈਗਰ ਮੋਤਾ ਕਰ ਇਹ ਕਾ ਮੁੰਡਾ ਯਾ ਦੇਖ ਲੋ ਜੀ ਇਸ ਤਰ੍ਹਾਂ ਨਾ ਕੀ ਬੋਲ ਦਵਿੰਦਰ ਅਬਦਿੰਦਰ ਮੁੰਡਾ ਬੋਲਦਾ ਨਾਮ ਦਾ ਦਵਿੰਦਰ ਸਿੰਘ ਇਹਦਾ ਪਿੰਡ ਦੀ ਫੇਮ ਦਾਦਾ ਬੋਲਦਾ ਡੈਡੀ ਦਾ ਪਿਓਦ ਲਾਂ ਗਿਆ ਮੰਗਲ ਸਿੰਘ ਮੰਗਲ ਸਿੰਘ ਜੀ ਤੇਰਾ ਵੀ ਨਸ਼ਾ ਤਰ ਪਿਓਦ ਲਾਂ ਗਿਆ ਅਜੀਤ ਸੱਚ ਬੋਲੀ ਤੱਕੇ ਹੋਰ ਕੋ ਬੋਲਿਆ ਸੀ ਅਜੀਤ ਸਿੰਘ ਜੀ ਆਪ ਕਿਹੜਾ ਮਲਾੜਾ ਦਾ ਬੰਦਾ ਨਸ਼ਾ ਨਗਰਾ ਅੱਗੇ ਕਿੰਨੀਆਂ ਜੋੜੀਆਂ ਕੀਤੀਆਂ ਮੈਂ ਤਾਂ ਦੋ ਤਿੰਨ ਤਾਂ ਹੀ ਹੋਏ ਦੋ ਤਿੰਨ ਕਿੰਨੇ ਰਾਏ ਦੋ ਤਿੰਨ ਨੇ ਕਿੰਨੇ ਖੋਲੇ ਅੱਗੇ ਦੋ ਖੋਲੇ ਹੋਣ ਮਰਿਆ ਜੀ ਉੱਜਾ ਕੇ ਤੋਂ ਬੋਲਿਆ ਸੀਗਾ ਦੂਜਾ ਤੁੰਨ ਮਕੋਦਰ ਕਿੱਥੋਂ ਦਾ ਹੋ ਉਹ ਇਤ ਨਾਲ ਪਿੰਡ ਹੈ ਦਾ ਹੁਣ ਤੁਸੀਂ ਦੱਸੋ ਜੀ ਇਹਦਾ ਕੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਤੁਸੀਂ ਆਪ ਦੱਸ ਦਿਓ ਜੀ ਵੀਰ ਦਾ ਬਹੁਤ ਪਰੇਸ਼ਾਨ ਹੈ ਜੇ ਉੱਥੇ ਜਾਂਦੇ ਟਰਾਂਸਫਰ ਲੈਣ ਵਾਸਤੇ ਤਾਂ 10000 ਰੁਪਏ ਪਹਿਲਾਂ ਮੁਲਾਜ਼ਮਾਂ ਨੂੰ ਮੱਥਾ ਟੇਕਣਾ ਪੈਂਦਾ ਜੀ ਫੇਰ ਜਾ ਕੇ ਟਰਾਂਸਫਰ ਮਿਲਦਾ ਜੀ ਪਹਿਲੇ ਛੇਨੇ ਦੇ ਜਾ ਕੇ ਤਿੰਨ ਚਾਰ ਦਿਨ ਝੋਨੇ ਸੁੱਕਦੇ ਹੋ ਵੱਖਰੇ ਪੱਠੇ ਸੋਗਿਆ ਪਨੀਰੀਆਂ ਸੁੱਕਦੀਆਂ ਜੀ ਆਹ ਦੇਖੋ ਜੀ ਬੰਦੇ ਆਹ ਮੋਟਰਸਾਈਕਲ ਚੋਰੀਦਾਰੀ ਮੋਟਰਸਾਈਕਲ ਦਾ ਨੰਬਰ ਸਪਲੈਂਡਰ ਮੋਟਰਲ ਟੀਵੀਐਸ 10ਵਾਂ ਲਾਜ਼ਮ ਨੂੰ ਸੱਦੇ ਆ ਜੀ ਮੁਲਾਜ਼ਮਾਂ ਨੂੰ ਲੱਗਿਆ ਕਿ ਮੁਲਾਜ਼ਮਾਂ ਹਵਾਲੇ ਕਰਨ ਆਹ ਦੇਖ ਲਓ ਜੀ ਇਹਨਾਂ ਦੇ ਕੋਈ ਛੱਟ ਦੇਖ ਲਓ ਜੀ ਇਹਨਾਂ ਨੂੰ ਕੁੱਟਿਆ ਜਰੂਰ ਆਈ ਇਹਨਾਂ ਕੋਈ ਛੱਟ ਫੇਟ ਨਹੀਂ ਆ ਦੇਖ ਲਓ ਜੀ ਇਹਨੇ ਕਰਤੂਤੀ ਖਾਦੀ ਆ ਜੀ ਆਹ ਦੇਖੋ ਜੀ ਇੱਕ ਮਿੰਟ ਆਹ ਦੇਖੋ ਜੀ ਹੋਰ ਇਹਨਾਂ ਦੇ ਕਾਰਨਾਮੇ ਆ ਜੀ ਆ ਦੇਖੋ ਤਾਰਾਂ ਦੇ ਨਾਲ ਆ ਗਈਆਂ ਲੱਤਾਂ ਸੀਟੀਆਂ ਹੋਈਆਂ ਦੀ ਪਹਿਲਾਂ ਹੀ ਇਹ ਇਹ ਕਾਮੀ ਇਹਨਾਂ ਦੇ ਇਹ ਆ ਜੀ ਆ ਦੇਖੋ ਕੋਈ ਡਾਕਟਰ ਇਲਾਜ ਨਹੀਂਗਾ ਆ ਦੇਖ ਲਓ ਜੀ ਕੱਲ ਨੂੰ ਕੋਈ ਨੂੰ ਹੋਰ ਨਹੀਂ ਸਾਹੀ ਨਹੀਂ ਜ਼ਿੰਮੇਵਾਰ ਹੈਗੇ ਜੀ ਆਪਦੀ ਜਾਨ ਦੇ ਆਪ ਜ਼ਿੰਮੇਵਾਰ ਹੈਗੇ ਆ ਦੇਖੋ ਹੁਣ ਆ ਦੇਖੋ ਜੀ ਆਹ ਪਾਪਰ ਦੇ ਆ ਜਿਹੜੇ ਖੋਲਦੇ ਆ ਜੀ ਆ ਦੇਖੋ ਆ ਦੇਖੋ ਜੀ ਆਹ ਦੇਖੋ ਜੀ ਆਹ ਮੁੰਡਾ ਆ ਜੀ ਇਹਨਾਂ ਨਾਲ ਪੁਰਾ ਜਿਹਨਾਂ ਦੇ ਚਾਰ ਬੰਦੇ ਹੋ ਗਏ ਆ ਜੀ ਇਹ ਦੱਸ ਰਹੇ ਸੀ